ਵੀ ਸੱਜਣੋ, ਤੁਰਦੀ ਨੂੰ ਚੈੱਕ ਕਰ ਲਓ, ਤੋਰ ਦੇ ਬਾਈ ਜੀਵਨਾ। ਕਰਮ ਵਾਲੀ ਨਾ ਗੁਲਾਬੀ ਅੰਡਰ ਲਾਉਂਦੀ ਆਉਂਦੀ ਐ, ਭਲਵਾਨਾਂ ਵਾਲੀ ਚਾਲ ਆ ਗਈ ਜਮਾ। ਤੁਰਦੀ ਨੂੰ ਚੈੱਕ ਕਰ ਲਓ, ਆਹ ਦੇਖ ਲਓ ਸੱਜਣੋ, ਅੰਦਰ ਬਾਹਰ ਦਾ ਅੰਡਰ ਲਾਉਂਦੀ ਐ, ਬਹੁਤ ਜ਼ਿਆਦੇ ਸੋਹਣੀ ਆ ਗਈ। ਐਚ ਐਫ ਚ ਆ ਗਈ, ਲਾਲ ਗੁਲਾਬ। ਬੁਰਜ ਢਿੱਲਵਾਂ, ਜ਼ਿਲ੍ਹਾ ਆ ਗਿਆ ਮਾਨਸਾ। ਬਾਈ ਜੀਵਨ ਦੇ ਇੰਦਰ ਬਾਦਸ਼ਾਹ ਘੋੜਾ ਤੁਸੀਂ ਸੁਣਿਆ ਹੋਊਗਾ, ਫਾਰਮ ਤੇ ਖੜੇ ਆ। ਸ਼ੌਕ ਆ ਭਰਾ ਨੂੰ ਘੋੜੀਆਂ ਰੱਖਣ ਦੇ ਤੇ ਇੱਕ ਬਹੁਤ ਜ਼ਿਆਦੇ ਚੰਗਾ ਨਾ ਘੋੜਾ ਤਿਆਰ ਕਰਿਆ ਬਾਈ ਨੇ, ਉਹ ਵੀ ਆਪਾਂ ਕਦੇ ਵੀਡੀਓ ਕਵਰ ਕਰਾਂਗੇ, ਬਾਈ ਨਾਲ ਗੱਲਬਾਤ ਵੀ ਕਰਾਂਗੇ। ਆਪਣੇ ਭਰਾ ਕੋਲੇ ਆ ਨਾ ਗਾਂ ਵਿਕਾਊ ਆ, ਤੀਜਾ ਸੂਆ ਦੱਸਿਆ ਜੀ ਨਾ ਬਾਈ?
ਤੀਜਾ ਸੂਆ ਬਾਈ।
ਤੀਜੇ ਸੂਏ ਵਾਸਤੇ ਸੂੰਦੀ ਐ, ਦਿਨ ਕੱਢਦੀ ਐ ਬਾਰਾਂ ਤੋਂ ਪੰਦਰਾਂ, ਠੰਡ ਵੀ ਹੋ ਗਈ। ਪੱਚੀ ਲੀਟਰ ਬਾਈ ਕਹਿੰਦਾ ਜਮਾ ਤਸੱਲੀ ਵਾਲਾ ਓਟ ਤੇ ਚੱਲੀ ਐ। ਜੇ ਮੈਂ ਤੁਹਾਨੂੰ ਅੰਡਰ ਦੀ ਗੱਲ ਕਰਾਂ ਨਾ, ਚਾਰ ਹੀ ਥਣ, ਕੋਈ ਪੰਜਵਾਂ ਨਹੀਂ ਹੈਗਾ, ਕੱਲਾ ਕੱਲਾ ਥਣ ਆ ਗਿਆ ਤੇ ਗੁਲਾਬੀ ਅੰਡਰ ਲਾਉਂਦੀ ਆਉਂਦੀ ਐ। ਦਿਖਾ ਦੇ ਸੱਜਣਾ ਨੇੜੇ ਜੇ ਹੋ ਕੇ, ਚੰਗੀ ਐ। ਤੇ ਜੇ ਮੈਂ ਗੱਲ ਕਰਾਂ ਨਾ, ਥੋੜਾ ਜਿਹਾ ਕੈਮਰੇ ਤੋਂ ਡਰਦੀ ਐ ਤੇ ਧਲਿਆਰੇ ਦੀ ਅੱਚ ਵੀ ਜੀ ਕਰਦੀ ਐ। ਬਿਸਕੁਟ ਵਾਲਾ ਛੋਟਾ ਕੰਨ ਲੱਗਿਆ, ਦਿਖਾ ਦੇ ਬਾਈ, ਉਧਰ ਮਾਰ ਦੇ। ਸਿਰ 'ਚ ਚਾਹੇ ਕੌਲੀ ਪਾਣੀ ਦੀ ਪਾ ਲਿਓ, ਐਡੇ ਐਡੇ ਟੋਏ ਪੈਂਦੇ ਆ। ਬਹੁਤ ਜ਼ਿਆਦਾ ਨਿਸ਼ਾਨੀਆਂ ਐਚ ਐਫ ਵਾਲੀਆਂ ਪੂਰੀਆਂ ਕਰਦੀ ਐ। ਬਾਕੀ ਸਾਰਾ ਡਾਟਾ ਇਹਦਾ ਰਿਕਾਰਡ ਆਪਾਂ ਬਾਈ ਜੀਵਨ ਤੋਂ ਪੁੱਛਾਂਗੇ, ਗੱਲਬਾਤ ਵੀ ਕਰਾਂਗੇ। ਬਹੁਤ ਵਧੀਆ ਸ਼ੌਂਕ ਪਾਲੇ ਹੋਇਆ ਬਾਈ ਦੇ ਫਾਰਮ ਤੇ ਪੁੱਜੇ ਆ। ਆਜੋ ਤੁਹਾਡੀ ਕਰਾਈਏ ਗੱਲ।
ਪਹਿਲਾਂ ਤਾਂ ਬਾਈ ਗੋਸ਼ੇ ਤੇਰਾ ਧੰਨਵਾਦ ਹੈ ਬਹੁਤ ਬਹੁਤ, ਜਿਹੜਾ ਤੂੰ ਟਾਈਮ ਕੱਢਿਆ ਜੀ।
ਤੁਹਾਡਾ ਵੀ ਧੰਨਵਾਦ ਬਾਈ, ਬਹੁਤ ਖੁਸ਼ੀ ਹੋਈ ਤੇਰੇ ਫਾਰਮ ਤੇ ਆ ਕੇ ਜਾਨਵਰ ਦੇਖ ਕੇ।
ਧੰਨਵਾਦ ਜੀ।
ਬਾਕੀ ਜੀਵਨਾ, ਜੇ ਆਪਾਂ ਪਹਿਲਾਂ ਤਾਂ ਤੈਨੂੰ ਵਧਾਈਆਂ ਬਾਈ, ਸਾਡੇ ਪਿੰਡ ਦਾ ਤੂੰ ਵਧੀਆ ਨਾਂ ਬਣਾਇਆ ਹੋਇਆਗਾ, ਬਹੁਤ ਜ਼ਿਆਦੇ ਸੋਹਣਾ ਘੋੜਾ ਜਿਹੜਾ ਬਰੀਡਰ ਆ ਬਾਈ ਨੇ ਤਿਆਰ ਕਰਿਆ ਹੋਇਆ ਹਨਾ ਬਾਈ।
ਹਾਂਜੀ। ਧੰਨਵਾਦ ਬਾਈ ਜੀ ਤੁਹਾਡਾ ਵੀ ਬਹੁਤ ਬਹੁਤ ਮਿਹਰਬਾਨੀ।
ਹਾਂ, ਤੇ ਬਾਕੀ ਮੇਲਿਆਂ ਦਾ ਸ਼ਿੰਗਾਰ ਬਣਦਾ ਬਾਈ ਦੀ ਆਪਾਂ ਕਦੇ ਸਾਰੀ ਤੁਹਾਨੂੰ ਵੀਡੀਓ ਕਵਰ ਕਰਕੇ ਦੇਵਾਂਗੇ। ਅੱਜ ਆਪਾਂ ਜਿਹੜੀ ਗਾਂ ਸੇਲ ਕਰਨੀ ਹੈ ਬਾਈ ਦੀ, ਉਹਦੀ ਗੱਲ ਕਰਦੇ ਆਂ ਜੀਵਨਾ।
ਜ਼ਰੂਰ ਜੀ।
ਲੈ ਹੁਣ ਐ ਦੱਸ ਦੇ ਨਗ ਜਮਾ ਓਰੀਜਨਲ ਸੂਆ ਕਿੰਨਵਾਂ ਗਾ?
ਹਾਂਜੀ। ਸੂਆ ਬਾਈ ਤੀਜਾ, ਦੋ ਸੂਏ ਆਪਾਂ ਆਪਣੇ ਘਰੇ ਚੋਈ ਆ, ਇਹ ਘਰ ਦੀ ਆ।
ਘਰ ਦੀ ਆ ਗਈ।
ਪਹਿਲੇ ਸੂਏ ਦਿੱਤਾ ਇਹਨੇ ਸੋਲਾਂ, ਸਤਾਰਾਂ, ਅਠਾਰਾਂ, ਠੀਕ ਹੈ।
ਠੀਕ ਹੈ, ਠੀਕ ਹੈ ਬਾਈ,
ਪਿਛਲੇ ਸੂਏ ਬੱਤ ਦੀ ਸੇਵਾ ਤੇ ਪੱਚੀ ਕਿਲੋ ਦੁੱਧ ਚੋਇਆ ਬਾਈ।
ਠੀਕ ਹੈ ਬਾਈ, ਠੀਕ ਹੈ ਬਾਈ।
ਤੇ ਬਾਕੀ ਪਰ ਨਾਲ ਪਿਛਲੇ ਸੂਏ ਨਾਲੋਂ ਐਤਕੀ ਗਾਂ ਥੋੜੀ ਜਿਹੀ ਭਰੀ ਵੀ ਜ਼ਿਆਦੇ ਆ।
ਹਾਂਜੀ ਬਾਈ, ਹਾਂਜੀ ਹਾਂਜੀ,
ਤੇ ਬਾਕੀ ਬਾਈ ਤੁਸੀਂ ਮੰਨ ਲਾ ਕੁਆਲਿਟੀ ਦੇਖ ਹੀ ਸਕਦੇ ਹੋ, ਠੀਕ ਹੈ ਨਾ ਗੱਲ।
ਹਾਂ ਬਾਈ,
ਤੇ ਬਾਕੀ ਤਾਂ ਸੇਵਾ ਬਾਈ ਆਪਣੀ ਹੈ, ਠੀਕ ਹੈ।
ਠੀਕ ਹੈ ਬਾਈ ਜੀ ਨਾ।
ਤੇ ਮੇਰਾ ਅੰਦਾਜ਼ਾ ਇਹ ਕਹਿੰਦਾ ਬਾਈ ਪੱਚੀ ਤੋਂ ਤੀਹ ਦੇ ਵਿੱਚ ਦੁੱਧ ਖੁੱਲਾ ਆਰਾਮਦਾਰੀ ਨਾਲ ਬੱਤ ਦੀ ਸੇਵਾ ਨਾਲ ਦੇਊਗੀ ਬਾਈ।
ਹਾਂ, ਜੇ ਇੱਕ ਗੱਲ ਕਰੀਏ ਜੀ ਨਾ, ਢਿੱਲਾਂ ਢੁੱਲਾਂ ਹਜੇ ਤਾਂ ਬਾਹਲੀਆਂ ਪਈਆਂ ਹਨਾ ਕਰਮ ਵਾਲੀ ਦੇ।
ਹਜੇ ਬਾਈ ਸਹੀ ਤਾਂ ਇਹਦੇ ਮੰਨ ਕੇ ਚੱਲ ਬਾਰਾਂ ਦਿਨ ਪਏ ਆ, ਵੀ ਪੰਦਰਾਂ ਦਿਨ ਲੈਣ ਦੀ ਉਮੀਦ ਹੈ, ਪੰਦਰਾਂ ਸੋਲਾਂ ਦਿਨ ਹਜੇ ਲੈ ਜੂ ਬਾਈ।
ਹਾਂ, ਠੰਡ ਵੀ ਹੋ ਗਈ ਹਨਾ ਬਾਈ।
ਹਾਂ ਬਾਈ ਹਾਂ। ਬਾਕੀ ਚਵਾਈ ਚੁਈ ਦੀ ਬਾਈ ਟੌਪ ਕਲਾਸ ਹੈ, ਕਿਸੇ ਪੱਖੋਂ ਲਾਂਭਾ ਨਹੀਂ ਆਉਂਦਾ, ਉਂਗਲ ਵਰਗੀ ਧਾਰ ਆਊ।
ਤੇ ਠੀਕ ਹੈ। ਜੇ ਜੀਵਨਾ ਹੁਣ ਆਪਾਂ ਬਾਈ ਇਹਦੇ ਸੀਮਨ ਦੀ ਗੱਲ ਕਰੀਏ ਏ ਆਈ ਦੀ, ਕਿਹੜੇ ਸੀਮਨ ਤੋਂ ਗੱਭਣ ਇਹ?
ਇਹ ਸਟ੍ਰਾਈਕਰ ਦਾ ਭਰਾਇਆ ਹੋਇਆ ਬਾਈ, ਆਪਾਂ ਆਪ ਹੀ ਟੀਕਾ ਭਰਵਾਇਆ।
ਠੀਕ ਹੈ ਜੀ।
ਹਾਂਜੀ
ਲਓ ਵੀ ਸਟ੍ਰਾਈਕਰ ਤੋਂ ਗੱਭਣ ਆ ਗਈ। ਤੇ ਜੇ ਮੈਂ ਤੁਹਾਨੂੰ ਕਰਮ ਵਾਲੀ ਦੀਆਂ ਦੁੱਧ ਵਾਲੀਆਂ ਪਾਈਪਾਂ ਪੂਪਾਂ ਦਿਖਾਵਾਂ ਨਾ, ਹਜੇ ਤਾਂ ਕੱਚੀ ਹੈਗੀ, ਕੱਚੀ ਦੀ ਵੀਡੀਓ ਲੈ ਕੇ ਆ ਰਿਹਾ ਬਾਈ।
ਹਾਂਜੀ।
ਵਪਾਰ ਦਾ ਕੰਮ ਤਾਂ ਜੀਵਨਾ ਹੈ ਨਹੀਂ ਆਪਣਾ। ਹਾਂ
ਨਹੀਂ ਨਹੀਂ, ਆਪਣੇ ਕੋਲ ਤਾਂ ਬਾਈ ਆਪਦੇ ਘਰੋਂ ਜਾਨਵਰ ਰੱਖੇ ਹੋਏ ਆ, ਤੇ ਵੀ ਚੱਲ ਐ ਸੀ ਹੁਣ ਇੱਕ ਗਾਂ ਹੋਰ ਸੂਣ ਵਾਲੀ ਆ, ਵੀ ਚੱਲ ਇੱਕ ਵੇਚ ਦਿਆਂਗੇ ਇੱਕ ਰੱਖ ਲਾਂਗੇ।
ਠੀਕ ਹੈ। ਲਓ ਵੀ ਸੱਜਣੋ, ਕੱਚੇ ਗਿੱਲੇ ਨਾ ਹੈਗਾ, ਕੋਈ ਵਪਾਰ ਦਾ ਕੰਮ ਨਹੀਂ।
ਹਾਂਜੀ
ਬਾਕੀ ਬਾਈ ਦੇ ਸਾਰੇ ਜਾਨਵਰ ਹੀ ਚੰਗੇ ਰੱਖਦਾ, ਪਸ਼ੂ ਚੰਗੇ ਟੀਕੇ ਭਰਾਉਂਦਾਗਾ, ਬਰੀਡ ਤੇ ਕੰਮ ਕਰੀ ਜਾਂਦਾ। ਬਾਕੀ ਆਪਾਂ ਆਹ ਦੇਖ ਲਓ, ਬੱਸੀਆਂ ਬੁੱਸੀਆਂ ਖੜੀਆਂ ਚੰਗੀਆਂ। ਹੁਣ ਆਪਾਂ ਬਾਈ ਬਣਦੀ ਥੱਲੇ ਬਹੁਤ ਚੰਗੀ ਆਉਂਦੀ ਹੈ।
ਹਾਂਜੀ, ਬਹੁਤ ਜ਼ਿਆਦਾ ਬਾਈ। ਹਾਂ, ਦੁੱਧ ਬਾਈ ਪੱਚੀ ਤੋਂ ਤੀਹ ਦੇ ਵਿੱਚ ਉਮੀਦ ਆ ਵੀ ਖੁੱਲਾ ਆਰਾਮ ਦੀ ਬੱਤ ਦੀ ਸੇਵਾ ਨਾਲ ਬੰਦਾ ਲੈ ਸਕਦਾ ਹੈ।
ਕਿੰਨਾ ਦੁੱਧ ਪਾ ਦੂਗੇ ਇਹਦੀ? ਧਾਰ ਧੂਰ ਮੋਟੀ ਹੈ ਬਾਈ?
ਧਾਰ ਧੂਰ ਬਾਈ ਚਵਾਈ ਦੇ ਬੁੜੀਆਂ ਚੋਈ ਜਾਣ, ਜਵਾਕ ਚੋਈ ਜਾਣਾ, ਠੰਡੀ ਸੀਲ ਹੈ, ਕੋਈ ਮਸਲਾ ਹੀ ਨਹੀਂ ਹੈਗਾ। ਹਾਂ ਬਾਈ।
ਠੀਕ ਹੈ ਬਾਈ। ਲੈ ਜੀਵਨਾ, ਹੁਣ ਨਾ ਪਹਿਲਾਂ ਆਪਾਂ ਚੱਲਦੀ ਚੱਲਦੀ ਵੀਡੀਓ 'ਚ ਆਪਣਾ ਐਡਰੈਸ ਤੇ ਨੰਬਰ ਬੋਲ ਦੇ ਬਾਈ।
ਹਾਂਜੀ, ਪਿੰਡ ਆਪਣਾ ਬੁਰਜ ਢਿੱਲਵਾਂ ਜੀ, ਜ਼ਿਲ੍ਹਾ ਮਾਨਸਾ ਆ ਗਿਆ ਬਾਈ।
ਹਾਂਜੀ ਬਾਈ, ਠੀਕ ਹੈ ਬਾਈ।
ਤੇ ਇਹ ਜਿਹੜਾ ਭੈਣੀ ਚੂਹੜ ਨੂੰ ਸੜਕ ਜਾਂਦੀ ਆ, ਇਹਦੇ ਤੇ ਆਪਣਾ ਘਰ ਆ ਗਿਆ ਜੀ।
ਠੀਕ ਹੈ ਬਾਈ ਜੀ।
ਤੇ ਨੰਬਰ ਆਪਣਾ ਅਠਾਨਵੇਂ ਇੱਕ ਇਕਵੰਜਾ ਜ਼ੀਰੋ ਇਕਵੰਜਾ ਸਤੱਤਰ ਜੀ, ਅਠਾਨਵੇਂ ਇੱਕ ਇਕਵੰਜਾ ਜ਼ੀਰੋ ਇਕਵੰਜਾ ਸਤੱਤਰ ਬਾਈ।
ਹਾਂਜੀ ਬਾਈ, ਇੱਕ ਵਾਰੀ ਹੋਰ ਬੋਲ ਦੇ ਬਾਈ। ਲਓ ਵੀ ਸੱਜਣੋ, ਨੰਬਰ ਬਾਈ ਨੇ ਜੀਵਨ ਨੇ ਬੋਲਤਾ, ਥੱਲੇ ਚੱਲੀ ਵੀ ਜਾਂਦਾ। ਜੇ ਤੁਹਾਨੂੰ ਮੈਂ ਇੱਕ ਵਾਰੀ ਨੇੜਿਓਂ ਜੇ ਕਰਕੇ ਅੰਡਰ ਹੋਰ ਦਿਖਾਵਾਂ ਨਾ, ਆਹ ਦੇਖ ਲਓ, ਗੁਲਾਬੀ ਥਣ ਲੱਗਿਆ ਹੋਇਆ ਤੇ ਸੋਹਣਾ ਮੋਟਾ ਚਵਾਈ ਵਾਲਾ ਥਣ ਲੱਗਿਆ। ਤੇ ਅੰਡਰ ਦੀ ਗੱਲ ਕਰਾਂ ਨਾ ਮੈਂ ਤੁਹਾਨੂੰ, ਆਹ ਦੇਖ ਲਓ, ਲਾਲ ਹੈ ਜਮਾ, ਤੇ ਹਜੇ ਤਾਂ ਢਿੱਲਾਂ ਢੁੱਲਾਂ ਪਈਆਂ ਨੇ ਸੱਜਣੋ, ਚੰਗੀ ਹੈ। ਬਾਕੀ ਬਾਈ ਨੂੰ ਆਪਾਂ ਪੁੱਛਾਂਗੇ ਕੀ ਰੇਟ ਕਰਦਾ ਹਨਾ ਜੀਵਨਾ। ਜੇ ਬਾਈ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਕਿੰਨਾ ਰੇਟ ਕਰਦਾ?
ਹਾਂਜੀ, ਰੇਟ ਤਾਂ ਬਾਈ ਆਪਾਂ ਫੋਨ ਤੇ ਕਰ ਲਾਂਗੇ, ਕਿਉਂਕਿ ਕਈ ਕੋਈ ਵਪਾਰੀ ਭਰਾ ਨੇ ਲੈਣੀ ਹੁੰਦੀ ਹੈ ਹਨਾ, ਤੇ ਉਹਨੂੰ ਵੀ ਚਲੋ ਦੋ ਰੁਪਏ ਹੁੰਦੀ ਆਸ ਵੀ ਆਪਾਂ ਨੂੰ ਦੋ ਰੁਪਏ ਵਿੱਚੋਂ ਚਲੋ ਕਮਾਈ ਦਾ ਮਾਰੇ ਫਿਰਦਾ ਹਰ ਇੱਕ ਬੰਦਾ ਬਾਈ ਹਨਾ, ਪਰਦਾ ਰਹਿ ਜਾਂਦਾ ਵੀ ਚਲੋ ਕੋਈ ਗੱਲ ਨਹੀਂ, ਆਪਾਂ ਫੋਨ ਤੇ ਰੇਟ ਕਰ ਲਾਂਗੇ।
ਹਾਂ ਹਾਂ, ਪਰਦਾ ਜਿਹਾ ਰਹਿ ਜਾਂਦਾ।
ਤੇ ਜੇ ਭਰਾ ਤੁਹਾਡੀ ਕੋਈ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਊਗਾ ਤਾਂ ਆਪਾਂ ਉਹ ਜਿਹਾ ਉਹਦਾ ਮਾਣ ਤਾਨ ਜ਼ਰੂਰ ਰੱਖਾਂਗੇ ਬਾਈ।
ਧੰਨਵਾਦ ਬਾਈ ਜੀ।
ਹਾਂਜੀ,
ਲਓ ਵੀ ਸੱਜਣੋ, ਨੰਬਰ ਜੀਵਨ ਨੇ ਬੋਲਤਾ, ਥੱਲੇ ਚੱਲੀ ਵੀ ਜਾਂਦਾ, ਘੰਟੀ ਮਾਰ ਲਓ। ਬੰਦਾ ਵੀ ਬਹੁਤ ਨਰਮ ਹੈ ਤੇ ਪਰਿਵਾਰ ਵੀ ਚੰਗਾ ਆ ਗਿਆ ਸੱਜਣੋ। ਰੇਟ ਬਾਹਲਾ ਤਾਂ ਨਹੀਂ ਹੁੰਦਾ ਜੀਵਨਾ?
ਨਾ ਬਾਈ, ਆਪਾਂ ਜਾਇਜ਼ ਰੇਟ ਹੀ ਕਰਾਂਗੇ, ਲੈਣ ਦੇਣ ਦੀ ਵਾਲੀ ਗੱਲ ਹੀ ਕਰਾਂਗੇ, ਕੋਈ ਜ਼ਿਆਦਾ ਨਹੀਂ ਕਰਦੇ।
ਠੀਕ ਹੈ ਬਾਈ। ਲਓ ਵੀ ਸੱਜਣੋ, ਮਾਣ ਤਾਣ ਕਹਿੰਦਾ ਰੇਟ ਚੋਂ ਕਰਾਂਗੇ, ਫਿਕਸ ਜਾਂ ਰੇਟ ਹੀ ਕਰਾਂਗੇ ਜਿਹੜਾ ਵੀ ਚਲੋ ਸੰਨ ਵੀ ਛੇਤੀ ਰਲ ਜੇ।
ਹਾਂ।
ਬਾਕੀ ਤੁਹਾਨੂੰ ਇੱਕ ਵਾਰੀ ਇਹਦੀ ਡਿਟੇਲ ਮੈਂ ਹੋਰ ਦੱਸ ਦਿੰਦਾ। ਤੀਜੇ ਸੂਏ ਵਾਸਤੇ ਗੱਭਣ ਆ ਗਈ, ਦਿਨ ਕੱਢਦੀ ਆ ਬਾਰਾਂ ਤੋਂ ਪੰਦਰਾਂ, ਧਾਰਾਂ ਪਾਉਣੀਆਂ ਸਟਾਰਟ ਹੋ ਗਈ। ਦੁੱਧ ਵਾਲੀਆਂ ਪਾਈਪਾਂ ਪੂਪਾਂ ਕਰਮ ਵਾਲੀ ਨੂੰ ਬਹੁਤ ਚੰਗੀਆਂ ਲੱਗੀਆਂ। ਬਾਕੀ ਗੁਲਾਬੀ ਅੰਡਰ ਲਾਉਂਦੀ ਆਉਂਦੀ ਆ, ਹਜੇ ਤਾਂ ਤਿਆਰੀ ਸਟਾਰਟ ਕਰੀ ਹੈ, ਬਹੁਤ ਚੰਗੀ ਬਣੂਗੀ। ਜੇ ਨਗ ਦੀ ਗੱਲ ਕਰਾਂ ਨਾ, ਘੰਟੀ ਮਾਰ ਲਿਓ। ਛੋਟਾ ਬਿਸਕੁਟ ਵਾਲਾ ਕੰਨ ਆ ਗਿਆ ਤੇ ਐਚ ਐਫ ਚ ਪੈਂਦੀ ਹੈ, ਟੀਕਾ ਵੀ ਚੰਗਾ ਭਰਾਇਆ ਹੋਇਆ। ਬਾਕੀ ਮਿਲਦੇ ਆ ਅਗਲੀ ਵੀਡੀਓ 'ਚ। ਆਪਣੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।